ਤੇ ਡੈਮੋਕ੍ਰੈਟਿਕ ਪਾਰਟੀ ਦੀ ਸੀਨੀਅਰ ਮੋਸਟ ਲੀਡਰ ਤੇ ਸਾਬਕਾ ਹਾਊਸ ਸਪੀਕਰ Nancy Pelosi ਨੇ, ਜੋ ਪ੍ਰੈਜ਼ੀਡੈਂਟ ਬਾਈਡਨ ਉਹਨਾਂ ਦੀ ਬੜੀ ਅਲਾਈ ਵੀ ਰਹੀ ਆ ਲੰਮੇ ਸਮੇਂ ਤੋਂ, ਉਹਨਾਂ ਨੇ ਇਹ ਕਿਹਾ ਆ ਵੀ ਬਾਈਡਨ ਉਹਨਾਂ ਨੂੰ ਰੀਕਨਸੀਡਰ ਕਰਨਾ ਚਾਹੀਦਾ ਆ ਆਪਣਾ ਡਿਸੀਜਨ ਵੀ ਉਹਨਾਂ ਨੇ ਰੇਸ ਦੇ ਵਿੱਚ ਰਹਿਣਾ ਆ ਕਿ ਨਹੀਂ ਰਹਿਣਾ ਹੈਗਾ। ਨਿਊਯਾਰਕ ਟਾਈਮ ਨੇ ਅੱਜ ਇਹ ਰਿਪੋਰਟ ਕੀਤਾ ਹੈਗਾ, ਈਵਨ ਦੋ ਪ੍ਰੈਜ਼ੀਡੈਂਟ ਬਾਈਡਨ ਹੁਣੀ ਸਟਿਲ ਰੇਸ ਦੇ ਵਿੱਚ ਹੈਗੇ ਆ। ਸੋ Nancy Pelosi ਇੱਕ ਹਾਈ ਲੈਵਲ ਡੈਮੋਕ੍ਰੇਟ, ਲੰਮੇ ਸਮੇਂ ਤੋਂ ਖੁਦ ਜੋ 84 ਸਾਲਾਂ ਦੀ ਆ, ਉਹ ਹੁਣ ਪ੍ਰੈਜ਼ੀਡੈਂਟ ਬਾਈਡਨ ਨੂੰ ਕਹਿ ਰਹੀ ਆ, ਜੋ ਕਿ 81 ਸਾਲਾਂ ਦੇ ਆ, ਵੀ ਭਾਈ ਆਪਣਾ ਜਿਹੜਾ ਡਿਸੀਜਨ ਆ ਇਹ ਹੁਣ ਰੀਕਨਸੀਡਰ ਕਰ ਲਓ, ਕਿਉਂਕਿ ਜਿਹੜਾ ਕੱਲਾ ਅਸੀਂ ਪ੍ਰੈਜ਼ੀਡੈਂਸ਼ੀਅਲ ਰੇਸ ਨਹੀਂ ਲੂਜ਼ ਕਰਾਂਗੇ, ਅਸੀਂ ਦੋਨੋਂ ਹਾਊਸਸ, ਕਾਂਗਰਸ ਤੇ ਸੈਨੇਟ ਵੀ ਜਿਹੜੀ ਆ ਉਹਦੇ ਚ ਜਿਹੜੀ ਮੈਜੋਰਿਟੀ ਆ ਉਹ ਲੂਜ਼ ਕਰ ਸਕਦੇ ਹੈਗੇ ਆ। Nancy Pelosi ਨੇ ਇੰਟਰਵਿਊ ਦੇ ਵਿੱਚ ਦੌਰਾਨ ਉਹਨਾਂ ਨੇ ਦੱਸਿਆ, ਕਹਿੰਦੀ ਵੀ ਮੈਂ ਇਸ ਇਸ਼ੂ ਤੇ, ਕਿਉਂਕਿ ਨਾਟੋ ਦੀ ਸਮਿਟ ਚੱਲ ਰਹੀ ਆ, ਇਸ ਸਮੇਂ ਨਹੀਂ ਗੱਲ ਕਰਨਾ ਚਾਹੁੰਦੀ, ਉਸ ਤੋਂ ਬਾਅਦ ਜਿਹੜੀ ਆ ਪ੍ਰੈਜ਼ੀਡੈਂਟ ਜੋ ਬਾਈਡਨ ਉਹਨਾਂ ਦੇ ਨਾਲ ਗੱਲਬਾਤ ਕਰਾਂਗੀ। ਕਹਿੰਦੀ ਵੀ let's just hold off ਹੁਣ ਇਸ ਟਾਈਮ ਦੇ ਲਈ। ਈਵਨ ਦੋ ਉਹਨਾਂ ਨੇ ਕਿਹਾ ਵੀ ਇਹ ਹੁਣ ਪ੍ਰੈਜ਼ੀਡੈਂਟ ਬਾਈਡਨ ਉਹਨਾਂ ਦੇ ਡਿਸੀਜਨ ਤੇ ਆ, ਜੇ ਸਟਿਲ ਉਹ ਰਹਿੰਦੇ ਆ ਮੈਂ ਸਾਥ ਜ਼ਰੂਰ ਦਊਂਗੀ, ਪਰ ਉਹਨਾਂ ਨੂੰ ਆਪਣਾ ਜਿਹੜਾ ਡਿਸੀਜਨ ਆ ਉਹ ਰੀਕਨਸੀਡਰ ਕਰਨਾ ਚਾਹੀਦਾ ਹੈ।
ਜੀ ਬਿਲਕੁਲ। ਸੋ ਕਹਿੰਦੇ ਵੀ ਜਿਹੜੀ ਗੱਲ ਦੀ ਉਹਨਾਂ ਤੋਂ ਉਮੀਦ ਸੀ ਉਹ ਨਹੀਂ ਉਹਨਾਂ ਨੇ ਕਿਹਾ। ਉਹਨਾਂ ਨੂੰ ਪੂਰੀ ਤਰ੍ਹਾਂ ਜਿਹੜਾ ਪੂਰੀ ਸਪੋਰਟ ਦੇ ਲਈ ਵੀ ਉਹ ਉਹਨਾਂ ਨੂੰ ਰੇਸ 'ਚ ਰਹਿਣਾ ਚਾਹੀਦਾ ਜਾਂ ਨਹੀਂ ਰਹਿਣਾ ਚਾਹੀਦਾ, ਉਹ ਕਹਿਣ ਤੋਂ ਜਿਹੜਾ ਉਹ ਉਹਨਾਂ ਨੇ ਇੱਕ ਹਿਸਾਬ ਦੇ ਨਾਲ ਗੁਰੇਜ਼ ਜਿਹੜਾ ਉਹ ਕਰ ਦਿੱਤਾ ਆ। ਸੋ ਇਹ ਇੱਕ ਕਹਿ ਸਕਦੇ ਆ ਹਰਜੋਤ ਸਿੰਘ ਜੀ ਵੀ ਇੱਕ ਵੱਡੀ ਚੇਂਜ ਆ ਡੈਮੋਕ੍ਰੇਟ ਪਾਰਟੀ ਦੀ ਐਸਟੈਬਲਿਸ਼ਮੈਂਟ ਨੂੰ ਹੀ ਇੱਕ ਹਿਸਾਬ ਦੇ ਨਾਲ Nancy Pelosi ਕਰਦੀ ਆ। ਉਹ ਜੇ ਦੱਸਦੇ ਜਾਈਏ ਤਾਂ Nancy Pelosi ਤੇ ਬਾਈਡਨ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਆ, ਦੋਨੋਂ ਹੀ ਬਹੁਤ ਲੰਮੇ ਚਿਰ ਤੋਂ ਜਿਹੜੇ ਆ ਉਹ ਸੱਤਾ ਦੇ ਵਿੱਚ ਆ। ਇਨਫੈਕਟ Nancy Pelosi ਤਾਂ ਆਪ ਖੁਦ ਜੋ ਬਾਈਡਨ ਤੋਂ ਵੀ ਜ਼ਿਆਦਾ ਉਮਰ ਦੀ ਆ, ਉਸ ਦੀ ਆਪਣੀ ਉਮਰ 84 ਸਾਲ ਆ। ਸੋ ਹੁਣ ਇਹ ਵੀ ਜੇ ਦੇਖਿਆ ਜਾਵੇ ਤਾਂ ਹਰਜੋਤ ਸਿੰਘ ਜੀ, ਜੇ ਰੀ ਇਲੈਕਸ਼ਨ ਦੇ ਲਈ ਆਉਂਦੇ ਆ ਤਾਂ ਫਿਰ ਉਹਦਾ ਮਤਲਬ ਉਹੀ ਚੀਜ਼ ਜਿਹੜੀ ਉਹ ਬਣ ਜਾਂਦੀ ਆ ਵੀ ਕੀ ਐਡੀ ਉਮਰ ਦੇ ਲੋਕਾਂ ਨੂੰ ਸਿਆਸਤ ਦੇ ਵਿੱਚ ਰਹਿਣਾ ਚਾਹੀਦਾ ਹੈ ਕਿ ਨਹੀਂ। ਜੇ ਕੋਈ ਇੱਕ ਬੰਦਾ ਮੁਲਕ ਵੀ ਨਹੀਂ ਚਲਾ ਸਕਦਾ ਤੇ ਮਤਲਬ ਉਹ ਆਬਵੀਅਸ ਜੀ ਗੱਲ ਆ ਵੀ ਉਹਨਾਂ ਦਾ ਖੁਦ ਵੀ ਜਿਹੜਾ ਕਿਸ ਤਰੀਕੇ ਦੇ ਨਾਲ ਆਪਣੀ ਰਿਪਰੈਜ਼ੈਂਟ ਕਰਦੇ ਆ ਡਿਸਟ੍ਰਿਕਟ ਨੂੰ ਚਲਾਉਣਾ ਵੀ ਓਨਾ ਹੀ ਔਖਾ ਕੰਮ ਜਿਹੜਾ ਹੋਊਗਾ। ਸੋ ਹੱਲਾ ਗੁੱਲਾ ਅਜੇ ਵੀ ਜਿਹੜਾ ਪੂਰੀ ਤਰ੍ਹਾਂ ਚੱਲ ਰਿਹਾ, ਪਰ ਕੱਲ ਜਿੱਦਾਂ ਆਪਾਂ ਸ਼ਾਮੀ ਵੀ ਰਿਪੋਰਟ ਕਰ ਰਹੇ ਸੀਗੇ ਵੀ ਬਹੁਤ ਸਾਰੇ ਜਿਹੜੇ ਡੈਮੋਕ੍ਰੇਟਸ ਆ ਉਹ ਹੁਣ ਜਿਹੜੇ ਐਲੀਟਸ ਜਿਨ੍ਹਾਂ ਨੂੰ ਕਹਿੰਦੇ ਆ, ਉਹ ਤਕਰੀਬਨ ਇਨ ਲਾਈਨ ਜਿਹੜੇ ਉਹ ਨਜ਼ਰ ਆਏ ਨੇ, ਜਿਸ ਦੇ ਵਿੱਚ ਆਪਾਂ ਦੇਖਦੇ ਆ ਵੀ ਉਹ ਬਾਈਡਨ ਹੋਣਾ ਦੀ ਸਪੋਰਟ ਦੇ ਵਿੱਚ ਆਉਣਗੇ। ਸੋ let's see ਅੱਗੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਕੀ ਬਣਦਾ ਆ ਤੇ ਕੀ ਜਿਹੜਾ ਉਹ ਹੋਊਗਾ।
ਉਧਰ ਸੈਨੇਟ ਡੈਮੋਕ੍ਰੇਟ ਦੇ ਵਿੱਚੋਂ, ਸੈਨੇਟਰਸ ਦੇ ਵਿੱਚੋਂ ਮਾਈਕਲ ਬੈਨਟ ਪਹਿਲੇ ਜਿਹੜੇ ਸੈਨੇਟਰ ਉਹ ਬਣ ਗਏ ਆ ਜਿਨ੍ਹਾਂ ਨੇ ਪਬਲਿਕਲੀ ਇਹ ਹੁਣ ਦਾਅਵਾ ਕੀਤਾ ਆ, ਵਾਰਨ ਕੀਤਾ, ਚੇਤਾਵਨੀ ਦਿੱਤੀ ਆ ਵੀ ਜਿਹੜੇ ਬਾਈਡਨ ਆ ਉਹ ਟਰੰਪ ਨੂੰ ਨਹੀਂ ਹਰਾ ਸਕਦੇ। ਕੋਲੋਰਾਡੋ ਤੋਂ ਨੇ ਇਹ ਡੈਮੋਕ੍ਰੇਟ। ਉਹਨਾਂ ਨੇ ਕਿਹਾ ਵੀ Donald Trump is on track to win this election, maybe win it by a landslide and take the Senate with him and the House. ਸੋ ਉਹਨਾਂ ਨੂੰ ਹੁਣ ਜਿਹੜੇ ਸਿਆਸਤ ਦੇ ਵਿੱਚ ਆ, ਖਾਸ ਕਰਕੇ ਡੈਮੋਕ੍ਰੇਟ ਹਾਊਸ ਤੇ ਸੈਨੇਟ ਵਿੱਚ, ਉਹਨਾਂ ਨੂੰ ਇਹ ਵੀ ਜਿਹੜਾ ਉਹ ਡਰ ਪੈ ਗਿਆ ਆ ਵੀ ਕੱਲੀ ਪ੍ਰੈਜ਼ੀਡੈਂਸ਼ੀਅਲ ਅਹੁਦਾ ਹੀ ਨਹੀਂ ਜਾਊਗਾ, ਸੈਨੇਟ ਤੇ ਹਾਊਸ ਦੇ ਵਿੱਚ ਵੀ ਜਿਹੜੀ ਮੈਜੋਰਟੀ ਆ ਉਹ ਰਿਪਬਲਿਕਨਸ ਜਿਹੜੇ ਆ ਟਰੰਪ ਹੋਣਾ ਦੇ ਨਾਲ ਖਿੱਚ ਕੇ ਜਿਹੜੀ ਉਹ ਲੈ ਕੇ ਜਾ ਸਕਦੇ ਆ, ਜੋ ਕਿ ਇੱਕ ਹਿਸਾਬ ਦੇ ਨਾਲ ਕਾਫੀ ਇੱਕ ਵੱਡਾ ਬਲੋ ਡੈਮੋਕ੍ਰੇਟਸ ਨੂੰ ਹੋ ਸਕਦਾ ਆ। ਪਰ ਅਜੇ ਵੀ ਕਹਿ ਲਓ ਵੀ ਇੰਨੀਆਂ ਜ਼ਿਆਦਾ ਸੁਰਾਂ ਨਹੀਂ ਨਜ਼ਰ ਆ ਰਹੀਆਂ ਜਿਸ ਦੇ ਵਿੱਚ ਬਾਈਡਨ ਨੂੰ ਰੇਸ ਤੋਂ ਪਰੇ ਕਰਨ ਦੀ ਗੱਲ ਹੋਵੇ।
ਜੀ।